आई मैं अपने सारे सिख भाइयों से पूरी सिख कम्युनिटी से भाई सॉरी बोलता हूँ वहाँ आकर भी सॉरी बोलूंगा और भाई मैं सभी धर्मो का सम्मान करता हूँ मैं अपने सारे सिख सिख भाइयों से से पूरी कम्युनिटी भाई सॉरी बोलता हूँ उसके लिए और मैं वहां आकर भी सॉरी बोलूंगा और भाई मैं सभी धर्मो का सम्मान करता हूँ देखो असी एमेश निगाह रख हैं मैं परसों भी दो मीटिंगा जेड़िया ਜਿੰਨਾ ਸਾਡਾ ਸਟਾਫ ਹੈਗਾ ਸੇਵਾਦਾਰ ਹੈਗੇ ਆ ਉਹਨਾਂ ਨਾਲ ਕੀਤੀ ਹੈ ਕਿਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ ਕਿਉਂਕਿ ਦੂਜੇ ਧਰਮ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਮਰਿਆਦਾ ਕੀ ਆ ਸਿਧਾਂਤ ਕੀ ਆ ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪਹਿਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ ਰੱਖਿਆ ਜਾਵੇਗਾ ਕੋਈ ਅਗਲੀ ਤੋਂ ਇਹ ਇਦਾਂ ਦੀ ਗਲਤੀ ਨਾ ਕਰੇ ਵੀਡੀਓ ਜਾਂਚ ਕਰਾਂਗੇ ਪਹਾਂ ਜਾਂਚ ਕਰਾਂਗੇ ਜਾਂਚ ਕਰਾਂਗੇ ਦੂਜਾ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਸੇਵਾਦਾਰਾਂ ਨੂੰ ਵੀ ਕਹਾਂਗੇ ਪਈ ਉਹ ਸਾਰਾ ਨਿਕਲ ਆਉਂਦਾ ਆ ਪੂਰੀ ਪੂਰੀ ਜਾਂਚ ਕੀਤੀ ਜਾਵੇ ਮਨਨ ਸਾਹਿਬ ਵੋਟ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾਲ ਕਿਤੇ ਵੀ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਜੇਕਰ ਮर्यादा ਬਾਰੇ ਕਿਸੇ ਨੂੰ ਨਹੀਂ ਪਤਾ ਤਾਂ ਦੇਖੋ ਇਹਦੇ ਲਈ ਪਤਕੀ ਹੈ ਇਹ ਬੜਾ ਗੁੰਜਦਾਰ ਵਿਛਾ ਜਿਹੜੇ ਕੁਐਸਚਨ ਕੀਤਾ ਜਦੋਂ ਆਪਾਂ ਘੰਟਾ ਘਰ ਤੋਂ ਥੱਲੇ ਪੌੜੀਆਂ ਉਤਰਦੇ ਹਨਾ ਤੇ ਜਿਹਨਾਂ ਨੂੰ ਨਹੀਂ ਪਤਾ ਸੈਕਸ ਸੰਗਨ ਦਾ ਪਤਾ ਬਹੁਤੇ ਹਿੰਦੂ ਭਾਈਚਾਰੇ ਨੂੰ ਪਤਾ ਕਈ ਦੂਸਰੇ ਜਿਹੜੇ ਬਾਹਰੋਂ ਹੁੰਦੇ ਆ ਜੇ ਪੈਕਨਿੰਗ ਤੌਰ ਤੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹ ਫੋਟੋ ਵਗੈਰਾ ਵੀ ਖਿਚਾਉਣੇ ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪੈ ਦੋ ਮੀਟਿੰਗਾਂ ਦੇ ਵਿੱਚ ਮੈਂ ਵਿਚਾਰ ਕੀਤੀ ਸੀ ਕਿਤੇ ਕੋਈ ਸਪੇਸ ਏਦਾਂ ਦੀ ਉੱਪਰ ਦੇ ਦਿੱਤੀ ਜਾਵੇ ਜੇ ਕਿ ਇਹਨਾਂ ਫੋਟੋ ਕਿਸੇ ਉੱਤੇ ਜਾ ਕੇ ਖਿੱਚ ਲੋ ਦੇ ਸਕਦੇ ਪਰ ਜਦੋਂ ਆਪਾਂ ਇਹ ਪਿੱਠ ਕਰਕੇ ਗੁਰੂ ਗੋਬਿੰਦ ਸਿੰਘ ਦੇ ਦਰਤੇ ਦਰਵਾਜਾ ਸਾਹਿਬ ਨੂੰ ਪਿੱਠ ਕਰਕੇ ਨਾ ਫੋਟੋ ਖਿਚਾਉਣੇ ਉਹ ਮਾੜਾ ਵੀ ਲੱਗਦਾ ਤੇ ਹੁਣ ਆਬ ਨਹੀਂ ਚਾਹੀਦਾ ਹਾਂ ਨਹੀਂ ਮੈਂ ਆਪਣੇ ਸਾਰੇ ਸਿੱਖ ਭਾਈਓ ਸੇ ਪੂਰੀ ਸਿੱਖ ਕਮਿਊਨਿਟੀ ਸੇ ਭਾਈ ਸੌਰੀ ਬੋਲਦਾ ਹਾਂ ਉਸਕੇ ਲਈ ਔਰ ਮੈਂ ਵਾਹ ਆਕਰ ਵੀ ਸੌਰੀ ਬੋਲੂਗਾ ਔਰ ਭਾਈ ਮੈਂ ਸਭੀ ਸੰਧਰਮੋ ਦਾ ਸਨਮਾਨ ਕਰਦਾ ਹੂ ਅਨਹੀਂ ਮੈਂ ਆਪਣੇ ਸਾਰੇ ਸਿੱਖ ਭਾਈਓਂ ਸੇ ਪੂਰੀ ਸਿੱਖ ਕਮਿਊਨਿਟੀ ਕਮਿਊਨਿਟੀ ਸੇ ਭਾਈ ਸੌਰੀ ਬੋਲਦਾ ਹਾਂ ਉਸਕੇ ਲਈ ਔਰ ਮੈਂ ਵਾਹ ਆਕਰ ਵੀ ਸੌਰੀ ਬੋਲੂਗਾ ਔਰ ਭਾਈ ਮੈਂ ਸਭੀ ਸੰਧਰਮੋ ਦਾ ਸਨਮਾਨ ਕਰਦਾ ਹੂ ਦੇਖੋ ਅਸੀਂ ਇਹਦੇ ਲਈ ਹਮੇਸ਼ਾ ਨਿਗਾਹ ਰੱਖਦੇ ਆ ਮੈਂ ਪਰਸੋਂ ਵੀ ਦੋ ਮੀਟਿੰਗਾਂ ਜਿਹੜੀਆਂ ਜਿੰਨਾ ਸਾਡਾ ਸਟਾਫ ਹੈਗਾ ਸੇਵਾਦਾਰ ਹੈਗੇ ਆ ਉਹਨਾਂ ਨਾਲ ਕੀਤੀਆਂ ਇਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ ਕਿਉਂਕਿ ਦੂਜੇ ਧਰਮ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਮਰਿਆਦਾ ਕੀ ਹੈ ਸਿਧਾਂਤ ਕੀ ਹੈ ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪਹਿਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ ਰੱਖਿਆ ਜਾਵੇਗਾ ਕੋਈ ਅਗਲੀ ਤੋਂ ਇਹ ਇਦਾਂ ਦੀ ਗਲਤੀ ਨਾ ਕਰੇ ਸੋ ਵੀਡੀਓ ਜਾਂਚ ਕਰਾਂਗੇ ਜਾਂਚ ਕਰਾਂਗੇ ਜਾਂਚ ਚਰਾਂਗੇ ਦੂਜਾ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਸੇਵਾਦਾਰਾਂ ਨੂੰ ਵੀ ਕਹਾਂਗੇ ਵੀ ਭਾਈ ਉਹ ਸਾਰਾ ਨਿਕਲ ਆਉਂਦਾ ਆ ਪੂਰੀ ਪੂਰੀ ਜਾਂਚ ਕੀਤੀ ਜਾਵੇ ਮਨਨ ਸਾਹਿਬ ਵੋਟ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾਲ ਕਿਤੇ ਵੀ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਕਈ ਜੇਕਰ ਮर्यादा ਬਾਰੇ ਕਿਸੇ ਨੂੰ ਨਹੀਂ ਪਤਾ ਤਾਂ ਦੇਖੋ ਇਹਦੇ ਲਈ ਪਤਕੀ ਹੈ ਇਹ ਬੜਾ ਗੁੰਜਦਲ ਵਿਛਾ ਜਿਹੜੇ ਕੁਐਸਚਨ ਕੀਤਾ ਜਦੋਂ ਆਪਾਂ ਘੰਟਾ ਘਰ ਤੋਂ ਥੱਲੇ ਪੌੜੀਆਂ ਉਤਰਦੇ ਹਨਾ ਤੇ ਜਿਨ੍ਹਾਂ ਨੂੰ ਨਹੀਂ ਪਤਾ ਸੈਕਸ ਸੰਗਨ ਦਾ ਪਤਾ ਬਹੁਤੇ Hindu ਭਾਈਚਾਰੇ ਨੂੰ ਪਤਾ ਕਈ ਦੂਸਰੇ ਜਿਹੜੇ ਬਾਹਰੋਂ ਹੁੰਦੇ ਆ ਜੇ ਪੈਗਮਿਕ ਤੌਰ ਤੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹ ਫੋਟੋ ਵਗੈਰਾ ਵੀ ਖਚਾਉਣੇ ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪੈ ਦੋ ਮੀਟਿੰਗਾਂ ਦੇ ਵਿੱਚ ਮੈਂ ਵਿਚਾਰ ਕੀਤੀ ਸੀ ਕਿਤੇ ਕੋਈ ਸਪੇਸ ਏਦਾਂ ਦੀ ਉੱਪਰ ਦੇ ਦਿੱਤੀ ਜਾਵੇ ਜੇ ਕਿਹਨੇ ਫੋਟੋ ਕਿਸੇ ਉੱਤੇ ਜਾ ਕੇ ਖਚ ਲਓ ਦੇ ਸਕ ਨੇ ਪਰ ਜਦੋਂ ਆਪ ਇਹ ਪਿੱਠ ਕਰਕੇ ਗੁਰਦਵੰਦ ਸਾਹਿਬ ਦੇ ਦਰਤੇ ਦਰਵਾਜ਼ਾ ਨੂੰ ਪਿੱਠ ਕਰਕੇ ਨਾ ਫੋਟੋ ਖਜਾਉਣੇ ਉਹ ਮਾੜਾ ਵੀ ਲੱਗਦਾ ਤੇ ਹੁਣ ਆਮ ਨਹੀਂ ਚਾਹੀਦਾ